ਅੱਲਾ ਜੱਚੇ ਦੇ ਮੁੰਡੇ ਨੂੰ ਐਕਸੀਡੈਂਟ ਹੋ ਗਿਆ ਸੀਗਾ ਤੇ ਪੱਟ ਟੁੱਟ ਗਈ ਚੰਡੀਗੜ੍ਹ ਤੱਕ ਜਾਏ ਤੇ ਲੰਗ ਮਾਰ ਕੇ ਦੁਰਦ ਤੁਰਿਆ ਨਹੀਂ ਜਾਂਦਾ ਸੀ ਚੂਲੇ ਚ ਨੁਕਸ ਪੈ ਗਿਆ ਫਿਰ ਕੋਈ ਨਹੀਂ ਨਾਲ ਲੈ ਕੇ ਆਈ ਇੱਥੋਂ ਲੰਗੜਾ ਹੋਇਆ ਇੱਥੋਂ ਦੇਖੀ ਕਿਵੇਂ ਹਰਨੀ ਵਾਂਗੂ ਭੱਜਿਆ ਜਾਊਗਾ ਨਾਲ ਦੀ ਨਾਲ ਹੀ ਭਰੋਸਾ ਨਹੀਂ ਸਾਡੇ ਤੇ 150 ਕਿਲੋਮੀਟਰ ਚੱਲ ਕੇ ਆ ਗਿਆ ਹਜੇ ਪੁੱਛਦਾ ਵੀ ਨਾਲ ਦੀ ਨਾਲ ਹੀ ਪਤਾ ਤਾਂ ਹੋਣਾ ਚਾਹੀਦਾ ਉਹਨੂੰ ਲਗੜੇ ਨੂੰ ਲੂਲੇ ਨੂੰ ਲੈ ਕੇ ਆਉਣਾ ਬਾਬਾ ਨਾਲ ਦੀ ਨਾਲ ਹੀ ਜਾਊਗਾ ਲੈ ਕੇ ਪਹੁੰਚੀ ਉਹਨੂੰ ਇੱਥੇ ਬਲਕੀਤ ਓਏ ਯਾਰ ਉੱਥੇ ਬਣੀ ਨਹੀਂ ਬਣਾਣੀ ਬੰਦ ਕਰੀ ਓਏ ਆ ਫਰੀਲਾਂ ਪਾਈ ਜਨੇ ਮੈਂ ਵੀਡੀਓ ਬਣਾ ਲੂ ਫਿਰ ਕਿ ਹੋ ਜਾਗਾ ਯਾਰ ਤੂੰ ਬੈਠ ਜਾ ਟਿਕ ਕੇ ਤੂੰ ਚਮਚਾਗਰੀ ਨਾ ਕਰ ਉੱਥੇ ਬੈਠ ਮੈਨੂੰ ਬਾਬੇ ਨਾਲ ਗੱਲ ਕਰਨੇ ਯਾਰ ਹੱਥ ਨਹੀਂ ਲਾਉਣਾ ਮੇਰੇ ਫੋਨ ਨੂੰ ਹੱਥ ਲਾਉਣਾ ਵੀ ਕਿਹੜੀ ਗੱਲ ਵੀਡੀਓ ਮੇਰੇ ਮੇਰੇ ਫੋਨ ਨੂੰ ਹੱਥ ਮੇਰੀ ਬਾਬੇ ਨਾਲ ਗੱਲ ਹੈ ਤੂੰ ਬੈਠ ਹੁਣ ਗੱਲ ਲੈਣਾ ਯਾਰ ਓਏ ਯਾਰ ਤੁਹਾਨੂੰ ਸ਼ਰਮ ਨਹੀਂ ਓਦੇ ਮੈਂ ਇਹ ਤੂੰ ਉੱਥੇ ਬਹਿ ਗਿਆ ਕੈਮਰਾ ਆਪਣੇ ਚੋੜਾ ਕੈਮਰਾ ਤੂੰ ਸਰਦਾਰ ਬੰਦਾ ਹੋ ਕੇ ਦੱਸ ਮੈਨੂੰ ਸਮਝ ਨਹੀਂ ਆਉਂਦੀ ਇੱਥੇ ਛੋਟੇ ਤੂੰ ਕਦੇ ਬੱਤਾਂ ਯਾਰ ਬਈ ਇੰਸਟਾਗ੍ਰਾਮ ਦੀ ਰੀਲਾਂ ਨਹੀਂ ਚੱਲਦੀਆਂ ਇਹ ਰੀਲਾਂ ਚਲਾਉਂਦੇ ਛੋਟੀਆਂ ਇਹ ਹਾਂ ਜੀ ਯਾਰ ਫੇਰ ਉਹੀ ਕਹਿੰਦਾ ਤੂੰ ਛੋਟੇ ਕਦੇ ਬੱਤਾਂ ਤੂੰ ਯਾਰ ਉਹ ਯਾਰ ਬਹਿ ਜਾ ਦੇ ਕੇ ਉੱਥੇ ਬੰਦੇ ਬੁੱਤ ਬਣ ਗਏ ਮੈਨੂੰ ਗੱਲ ਕਰ ਬਾਬਾ ਇਹਨੂੰ ਬਿਠਾ ਲਾ ਇੱਥੇ ਗਾਣੀ ਵਿਗੜ ਜਾਣੀ ਆਪਣੀ ਰੌੜਾ ਸਾਹਿਬ ਬਖਾਨਬਾਤ ਬਹੁਤ ਵਧੀਆ ਕਰ ਆਪਾਂ ਸਵਾਲ ਜਵਾਬ ਨਾ ਇਹਨੂੰ ਸਾਨੂੰ ਪੂਰੇ ਕਰਨੇ ਆ ਮਲਕੀਤ ਹਾਂਜੀ ਠੀਕ ਹੈ ਤਸੱਲੀ ਕਰਾਉਣੀ ਪਹਿਲਾਂ ਬੰਦ ਜਾਣਾ ਬਿਲਕੁਲ ਹੋਲੇ ਜਾ ਕੇ ਠੀਕ ਹੈ ਜੀ ਤੇ ਮੁਰਕੇ ਕਰਾਉਣੀ ਤਸੱਲੀ ਜਿਹੜਾ ਇਹਨੇ ਗੰਦ ਪਾਇਆ ਨਾ ਐਵੇਂ ਭੋਲੇ ਭੋਲੇ ਲੋਕਾਂ ਨੂੰ ਤੁਮਰਾ ਆਹੀ ਲੱਗਦਾ ਯਾਰ ਮੇਰੇ ਕੋਲ ਚਾਚ ਚੋਰ ਤੇ ਖੜਾ ਆਹੀ ਦੱਸਿਆ ਸੀ ਆਹੀ ਨਿਸ਼ਾਨੀ ਹੈ ਹੂੰ ਇੱਥੇ ਲਾ ਛੋਟੀ ਗੱਡੀ ਇੱਥੇ ਲੈ ਇੱਕ ਮਿੰਟ ਪੁੱਛਣ ਪਹਿਲਾਂ ਦੇਖਣਾ ਹੈ ਜੀ ਸਰ ਸਾਡਾ ਸਾਰਾ ਕੁਝ ਮੈਂ ਕਹਣਾ ਵੇਦਾ ਜਾਂਦੂ ਮਾਹੌਲ ਦੇਖਾਂਗੇ ਤੁਹਾਨੂੰ ਕਰਦੇ ਛੋਟੇ ਹਾਂਜੀ ਇੱਕ ਮਿੰਟ ਗੱਲ ਸੁਣੀ ਯਾਰ ਹਾਂਜੀ ਇੱਥੇ ਨਾਲ ਯਾਰ ਉਹ ਪੁੱਛਾਂ ਵਾਲੇ ਦੇਵਾ ਜੀ ਆਂਦੇ ਬਾਲੇ ਮਸ਼ਹੂਰ ਆ ਸਾਰੇ ਅੱਛਾ ਹਾਂਜੀ ਆਹੀ ਘਰ ਆਈ ਮੈਂ ਵੀ ਉਹਨਾਂ ਕੋਲ ਹੀ ਆਇਆਂਗਾ ਪੁੱਛ ਲੈਣੀ ਆ ਹਾਂਜੀ ਹਾਂਜੀ ਮੈਂ ਪੁੱਛ ਲੈਣੀ ਆ ਅੰਦਰ ਸੰਗਤ ਪਾਉਂਦਾ ਪਰ ਬਹੁਤ ਸੰਗਤ ਬਹੁਤ ਜ਼ਿਆਦਾ ਚੱਲ ਲਾ ਛੋਟੇ ਗੱਡੀ ਸਾਈਡ ਤੇ ਚੱਲ ਯਾਰ ਫਿਰ ਤਾਂ ਵੇਣੇ ਕੀ ਸਾਬ ਤਾ ਆ ਜਾ ਧਿਆਨ ਨਾਲ ਆ ਜਾ ਵੀ ਕੀ ਮਲਕੀਤ ਕੀ ਕਰਾ ਮਾਤਾ ਪੌਣਾ ਦਾ ਪੌਣਾ ਦਾ ਪੌਣਾ ਦਾ ਬਨਜਾਰਾ ਪੀਰ ਮੇਰਾ ਪੌਣਾ ਦਾ ਪੌਣਾ ਦਾ ਪੌਣਾ ਦਾ ਬਨਜਾਰਾ ਪੀਰ ਮੇਰਾ ਪੌਣਾ ਦਾ ਚਰਮਾਲੀ ਮਾਤਾ ਜੀ ਜੈ ਉਹ ਤੁਹਾਡਾ ਬੂਰਾ ਪਰੋਟੇ ਬੰਦਾ ਰੋਲਾ ਪਈਆ ਰੱਦੀ ਦਾ ਤੁਹਾਡਾ ਬੂਰਾ ਪਰੋਟੇ ਬੰਦਾ ਰੋਲਾ ਪਈਆ ਰੱਦੀ ਦਾ ਅਰੇ ਗੁਗਰ ਟਕੋਲਾ ਦੱਦ ਜੇ 1000 ਗਲਤੀਆਂ ਕਰਦੇ ਵਾਰੀ ਗੁਰਤ ਕੋਲ ਡਰਦੇ 4000 ਗਲਤੀਆਂ ਕਰਦੇ ਓਡਾ ਬੂੜਾ ਪਰੋਟੇ ਮੰਗਦਾ ਰੋਣਾ ਪੈ ਗਿਆ ਗੰਦੀ ਦਾ ਓਡਾ ਬੂੜਾ ਪਰੋਟੇ ਮੰਗਦਾ ਰੋਣਾ ਪੈ ਗਿਆ ਗੰਦੀ ਦਾ ਮਾਂ ਤੇਰੀ ਮਾਰ ਕਰਾੜਾ ਚੱਪੀਆ ਤੂੰ ਮੇਰੇ ਲੱਗਦਾ ਕਬੀ ਪੌਣਾ ਦਾ ਕਰਮਾਲੀ ਮਾਤਾ ਜੀ ਜੈ ਆਪਦੇ ਪੁੱਤ ਦੇ ਵਿਆਹ ਵਾਸਤੇ ਕਿਹੜੀ ਮਾਂ ਕਨਵਾਰ ਕੇ ਲੈ ਕੇ ਆਈ ਹੈ ਹਾਜ਼ਰ ਮਾਤਾ ਜੀ ਅਸੀਂ ਆਏ ਆਂ ਜੀ ਕਿੰਨੀਆਂ ਜੌਂਕੀਆਂ ਭਰਤੀਆਂ ਪਹਿਲਾਂ ਪੰਜ ਭਰਤੀਆਂ ਮਾਤਾ ਜੀ ਫੇਰ ਕੋਈ ਹੱਲ ਨਹੀਂ ਹੋਇਆ ਕੋਈ ਹੱਲ ਨਹੀਂ ਹੋਇਆਗਾ ਤੁਸੀਂ ਕਹਿੰਦੇ ਸੀਗੇ ਵੀ ਤਿੰਨ ਚਮਕੀਆਂ ਚ ਹੱਲ ਹੋ ਜਾਊਗਾ ਤਿੰਨ ਛੱਡ ਕੇ ਤਾਂ ਪੰਜ ਭਰਤੀਆਂ ਸਾਡਾ ਕੋਈ ਵੀ ਹੱਲ ਨਹੀਂ ਹਜੇ ਵੀ ਹੱਲ ਕਿਉਂ ਨਹੀਂ ਹੁੰਦਾ ਪੰਜ ਤੁਰੀਆਂ ਫਿਰਦੀਆਂ ਨੇ ਰਿਸ਼ਤੇ ਵਾਲੀਆਂ ਪੰਜ ਮਾਤਾ ਅਸੀਂ ਤਾਂ ਤਾਂ ਜਾਣਾਗੇ ਜੇ ਕੋਈ ਸਾਡੇ ਬਾਹਰ ਚ ਆਊਗਾ ਤਾਂ ਚਾਹ ਵੀ ਬਣਾ ਕੇ ਰੱਖ ਲੈਣ ਉਹ ਵੀ ਠੰਡੀ ਹੋਏ ਨਹੀਂ ਕਿ ਪੀਣ ਵਾਸਤੇ ਵੀ ਨਹੀਂ ਆਉਂਦਾਗਾ ਚਲ ਬਈ ਬਾਬਾ ਚਲ ਬਈ ਓਏ ਮਾਤਾ ਰੋਕੇ ਨਾ ਰੋਣਾ ਪਹਿਲਾਂ ਦਿੰਦੀ ਜਾਂਦੇ ਹੋ ਕੁਦੇ ਆੜੀ ਕਰਦੇ ਲੋਕ ਬੱਚੇ ਸਮਗਾਤੀਆ ਪਾਉਂਦੇ ਤੇਰੀ ਕਰਮਾਲੀ ਮਾਤਾ ਜੀ ਜੈ ਫਾਹ ਲੈ ਕੇ ਕੌਣ ਮਰਿਆ ਸੀ ਫਾਹ ਲੈ ਕੇ ਕਿੰਨਾ ਚਿਰ ਹੋ ਗਿਆ ਮਾਤਾ ਜੀ ਉਹ ਮੈਨੂੰ ਨਹੀਂ ਪਤਾ ਤੁਸੀਂ ਤੁਹਾਡੇ ਘਰ ਚ ਦੱਸੋ ਫਾਹ ਲੈ ਕੇ ਕੌਣ ਮਰਿਆ ਸੀ ਫਾਹ ਲੈ ਕੇ ਤੋਂ ਸਾਡੇ ਬਾਬੇ ਨੇ ਦੱਸਤਾ ਮਾਤਾ ਦੂ ਸੋਚ ਫਾਹ ਲੈ ਕੇ ਤਾਂ ਮੇਰੇ ਜੇਠ ਮੋਕਿਆ ਸੀਗਾ ਜੀ ਫਿਰ ਉਹ ਤਾਂ ਕੋਈ ਸਰਾਧ ਸ੍ਰੂਤ ਨਹੀਂ ਖਵਾਉਂਦੇ ਸਰਾਧ ਅਸੀਂ ਤਾਂ ਖਵਾਇਆ ਨਹੀਂ ਜੀ ਕਦੇ ਤੇ ਫਿਰ ਕਿਉਂ ਨਹੀਂ ਖਵਾਉਂਦੇ ਉਹੀ ਬੈਠਾ ਤੁਹਾਡੇ ਬਾਹਰ ਦੇ ਵਿੱਚ ਅੜਿਆ ਕਰਾ ਲਓ ਫਿਰ ਵਿਆਹ ਮੁੰਡੇ ਦਾ ਜਵਾਂ ਨਹੀਂ ਹੋਣ ਦਿੰਦਾ ਅੱਛਾ ਉਹ ਤੇਰੇ ਚਾਹ ਬਦਲ ਕੇ ਲਾਵੋ ਹਾਲੇ ਰੰਦੀ ਹੁੰਦੇ ਆਵੋ ਨਸਾ ਵੇਰਣ ਕਦੋਂ ਖਵਾਉਣਾ ਖਵਾਉਣਾ ਉਹਦਾ ਸਰਾਦ ਮਾਤਾ ਜੀ ਕੋਈ ਮੁੰਡੇ ਦਾ ਕੋਈ ਦਿਨਵਾਰ ਹੋਵੇ ਸ਼ੁਰੂ ਫਿਰ ਅਸੀਂ ਖਵਾ ਵੀ ਦੇਵਾਂਗੇ ਹਜੇ ਤਾਂ ਸਾਨੂੰ ਤਾਂ ਝਾਕ ਤਾਂ ਹੋਰ ਆ ਸਾਨੂੰ ਪਰੌਂਠੇ ਕਿੱਥੇ ਸੋਈਦੇ ਆ ਐ ਨਹੀਂ ਹੁੰਦਾ ਫਿਰ ਵਿਆਹ ਪਹਿਲਾਂ ਉਹਦਾ ਕੋਈ ਸਰਾਦ ਸ਼ਰੂਦ ਖਵਾਓ ਉਹਦੇ ਕੋਈ ਲੀੜੇ ਕੱਪੜੇ ਦੋ ਫਿਰ ਜਾ ਕੇ ਕਿਤੇ ਉਹਦਾ ਛੋਟੇ ਮਾੜਾ ਮੋਟਾ ਪਾ ਕਰ ਦਿਓ ਅਸੀਂ ਲੀੜੇ ਕੱਪੜੇ ਕਿਹਦੇ ਕਿਹਦੇ ਖਵਾਵਾਂਗੇ ਸਾਡੇ ਤਾਂ 5 ਜਾਨੇ ਮੁੱਕੇ ਪਏ ਆ ਉਹ ਬਲਾ ਥੱਲੇ ਖੇੜ ਮੋਹਣੀ ਤਾਂ ਮੇਰੀ ਮਾਤਾ ਨੂੰ ਜਿਹੜਾ ਮਰਜ਼ੀ ਗਹਿਣਾ ਪਾਜੋ ਅੱਛਾ ਜੀ ਠੀਕ ਹੈ ਇੱਕ ਭੰਡਾਰੇ ਦਾ ਦਿਨ ਬੰਨ ਲਓ ਠੀਕ ਹੈ ਜੀ ਠੀਕ ਹੈ ਸੰਗਤਾਂ ਹੀ ਸੇਵਾ ਕਰ ਦਿਓ ਜਿੰਨਾ ਖਰਚਾ ਆਵੇ ਤੁਹਾਡੇ ਭੰਡਾਰੇ ਦਾ ਆਵੇ ਬਸ ਹੁਣ ਸਾਜੀਆਂ ਨੂੰ ਮੱਥਾ ਟੇਕ ਕੇ ਬੈਠੋ ਤੇ ਜਦੋਂ ਅਗਲੀ ਚੌਂਕੀ ਆਏਗੀ ਖੁਸ਼ੀਆਂ ਲੈ ਕੇ ਆਏਗੀ ਜੈ ਮਾਤਾ ਦੀ ਧੰਨ ਮਾਤਾ ਚਲ ਬਈ ਲਿਆਪਤ ਦੋ ਦੇ ਪੈਸੇ ਕੱਢ ਕੇ ੱਲੇ ਕੇੜ ਮੋਰੀਏ ਢੰਡੀ ਢੰਡੀ ਸਾਹ ਬੜਾ ੱਲੇ ਕੇੜ ਮੋਰੀਏ ਢੰਡੀ ਢੰਡੀ ਸਾਹ ਐਸੀ ਮਾਤਾ ਦੀ ਤੂਫ ਤੂ ਲਾਈ ਮਾਦਾ ਦਾ ਬੁਰਾ ਹੋ ਗਿਆ ਕੈਸੀ ਭਗਤਾ ਤੂਫ ਤੂ ਲਾਈ ਮਾਦਾ ਦਾ ਬੁਰਾ ਹੋ ਗਿਆ ਕੈਸੀ ਭਗਤਾ ਤੂਫ ਤੂ ਲਾਈ ਕਰਮਾਲੀ ਦੀ ਨੌਕਰੀ ਵਾਸਤੇ ਕਿਹੜਾ ਕਣਵਾਰ ਕੇ ਲੈ ਕੇ ਆਇਆ ਆਪਦੇ ਤੋਂ ਦੀ ਮੈਂ ਹੈ ਜੀ ਦਸ ਬਈ ਕਾਕਾ ਇਹ ਜੁਆਇਨਿੰਗ ਲੈਟਰ ਤਾਂ ਮਿਲ ਗਿਆ ਸੀ ਜਦੋਂ ਮੈਂ ਪਿਛਲੀ ਆਰੀ ਆਇਆ ਪਰ ਉਹ ਲਾਉਂਦੇ ਹੀ ਨਹੀਂ ਜੀ ਹਜੇ ਕੋਈ ਕਰੋ ਹਾਲ ਮੇਰਾ ਮੈਂ ਤਾਂ ਬਾਲਾ ਬੁਰਾ ਹਾਲ ਹੋ ਗਿਆ ਜੀ ਮੈਂ 3 ਸਾਲਾਂ ਦਾ ਹੋਣ ਵਾਲਾ ਹੁਣ ਨੌਕਰੀ ਬਿਨਾਂ ਤਾਂ ਕੋਈ ਵਿਆਹ ਵੀ ਨਹੀਂ ਕਰਦਾ ਜੀ ਮੇਰਾ ਮੁੜ ਕੇ ਵਿਆਹ ਵੀ ਕਰਾਉਣਾ ਮਾਤਾ ਦਾ ਕਿਹਾ ਸੀ ਚੜਾਵਾ ਚੜਾਉਣ ਨੂੰ ਜਿੱਦੇ ਤੇਰਾ ਜੁਆਇਨਿੰਗ ਲੈਟਰ ਆ ਗਿਆ ਫਿਰ ਚੜਾਇਆ ਜੀ ਫਿਰ ਚੜਾਵਾਂਗੇ ਜੀ ਜੇ ਉਹ ਤਾਂ ਜੀ ਮੈਂ ਦੇ ਗਿਆ ਸੀਗਾ ਜੀ ਕੀ ਦੇ ਗਿਆ ਸੀ ਮੈਨੂੰ ਤਾਂ ਉਹ ਸਮਾਨ ਕਿਹਾ ਸੀਗਾ ਜੀ ਇੱਕ ਪੂਜਾ ਪਾਠ ਵਾਲਾ ਜੀ ਉਹ ਦੇ ਗਿਆ ਸੀ ਜੀ ਟਾਲਾ ਲਾਇਆ ਸੀ ਹਾਂ ਜੀ ਲਾਇਆ ਸੀ ਜੀ ਉਹ ਵੀ ਚ ਰਸਤੇ ਵਿੱਚ ਲਾ ਕੇ ਆਇਆ ਜੀ ਸੈਂਟ ਵੀ ਤੁਸੀਂ ਜਿਹੜਾ ਕਿਹਾ ਸੀ ਮੈਂ ਉਹੀ ਲਾਇਆ ਸੀ ਜੀ ਕੌਣਾਂ ਦਾ ਪੌਣਾ ਦਾ ਬਨਿਆ ਰਾ ਤੀਰ ਮੇਰਾ ਪੌਣਾ ਦਾ ਕੌਣਾਂ ਦਾ ਪੌਣਾ ਦਾ ਬਨਿਆ ਰਾ ਤੀਰ ਮੇਰਾ ਪੌਣਾ ਦਾ ਟਾਲੇ 'ਚ ਕਮੀ ਰਹਿ ਗਈ ਭਗਤਾ ਬਾਬਾ ਜੀ ਕਰੋ ਹੱਲ ਜੀ ਫਿਰ ਉਹਦਾ ਕੋਈ ਕੀ ਕੀ ਚੜਾਇਆ ਸੀ ਢਾਲੇ ਦੇ ਵਿੱਚ ਇੱਕ ਤਾਂ ਜੀ ਮੈਨੂੰ ਜਿਹੜੀ ਪਰਚੀ ਦਿੱਤੀ ਸੀ ਜੀ ਮੈਂ ਸਾਰਾ ਹੀ ਉਹ ਸਮਾਨ ਚੜਾਤਾ ਸੀ ਜੀ ਉਹ ਲਲੇਰ ਸੀਗਾ ਜੀ ਤੇ ਸੈਂਟ ਕਿਹਾ ਸੀ ਤੁਸੀਂ ਜੀ ਤੇ ਚਾਰ ਲੱਡੂ ਸੀਗੇ ਜੀ ਕੇਲੇ ਗਏ ਸੀ ਦੋ ਦਰਜਨ ਚੋਂ ਤਾਜੀ ਦਰਜਨ ਚੋਂ ਕੇਲੇ ਉਹ ਵੀ ਲਾਤੇ ਸੀ ਜੀ ਸੈਕਟਰ ਚੜਾਈਆਂ ਸੈਕਟਰ ਰਹਿ ਗਈਆਂ ਜੀ ਫੇਰ ਰਹਿ ਗਈਆਂ ਤਾਂ ਫੇਰ ਤੂੰ ਵੀ ਰਹਿ ਗਿਆ ਨੌਕਰੀ ਤੋਂ ਨਹੀਂ ਆਇਆ ਨਾ ਕਰੋ ਜੀ ਤੁਸੀਂ ਸਾਰਾ ਕੁਝ ਕਰ ਸਕਦੇ ਹੋ ਮੈਂ ਤਾਂ ਕਿੰਨੀ ਦੂਰੋਂ ਤੁਹਾਡੇ ਕੋਲੇ ਚੱਲ ਗਿਆ ਤੁਹਾਡੀ ਬਹੁਤ ਜ਼ਾਇਦਾ ਕਾਰ ਸੋਣੀ ਹੈ ਜੀ ਇੱਥੇ ਜਿਹੜਾ ਹੁੰਦਾ ਉਹਦਾ ਕੰਮ ਬਾ ਨਹੀਂ ਜਾਂਦਾ ਜੀ ਤੇ ਕੱਲੀ ਜਾਇਜਾਕਾਰ ਕੀ ਕਰੂਗੀ ਜਦੋਂ ਤੁਸੀਂ ਕੰਮ ਹੀ ਨਹੀਂ ਪੂਰਾ ਕਰਨਾ ਗਲਤੀ ਹੋ ਗਈ ਜੀ ਹੁਣ ਹੋਰ ਕੋਈ ਹੱਲ ਦੱਸ ਦਿਓ ਜੀ ਸੈਕਟਾਂ ਦੇ ਸਮੇਤ ਦੁਬਾਰਾ ਢਾਲਾ ਦੇ ਕੇ ਆ ਜੀ ਫੇਰ ਨੌਕਰੀ ਪੱਕੀ ਹੋਊਗੀ ਠੀਕ ਹੈ ਠੀਕ ਆ ਜੱਡ ਰਹਾ ਤਣ ਕੇ ਇੱਥਾਰਾ ਦੀਦੀ ਆਇਆ ਦੀ ਵਿੱਚ ਜਮਲੇੜਦੇ ਖੁਦਾ ਕਦੇ ਜਾਂਦਾ ਏ ਗੱਡੀ ਵਾਲਿਆ ਬਜ਼ੁਰਗਾ ਅਗਰਾ ਦੇ ਜਗਰਾਾ ਕਰਮਾ ਵਾਲੀ ਦਾ ਜੈ ਬਹੁਤ ਸੱਚੇ ਦਰਬਾਰ ਕੀ ਜੈ ਬਸ ਟਾਲਾ ਦੇ ਦੀਆਂ ਉਹਦਾ ਪੂਰਾ ਕਰਕੇ ਤੇ ਜਿਹੜਾ ਕੁਛ ਗੱਦੀ ਦੀ ਸੇਵਾ ਤੇ ਬੰਦਾ ਹੋਇਆ ਉਹ ਚੜਾ ਜੀ ਠੀਕ ਹੈ ਜੀ ਉਹ ਤੇ ਦਰਬਾਰ ਤੇ ਮੱਥਾ ਟੇਕ ਕੇ ਹੁਣ ਬਹਿ ਜਾ ਕੀ ਸੇਵਾ ਲਕੋਗੀ ਜੀ ਬਸ ਜਿਹੜੀ ਕੋਈ ਆਪਦਾ ਗਹਿਣਾ ਗੱਪਾ ਆ ਜਾਂ ਜਿਹੜੀ ਮਾਤਾ ਵਾਸਤੇ ਸ਼ਿੰਗਾਰ ਦਾ ਸਮਾਨ ਆ ਉਹਦੇ ਵਾਸਤੇ 21000 ਰੁਪਏ ਚੜਾ ਜੀ ਜੈ ਹੋ ਜੈ ਹੋ ਜੈ ਹੋ ਪੱਕੇ ਕਰਮਾ ਵਾਲੀ ਮਾਤਾ ਦੀ ਜੈ ਓ ਕਾਲਾ ਟਗਰਾ ਗੋਲਾ ਵੀ ਤੇਰਾ ਬਾਣਾ ਦੇ ਵੀ ਧਰਮਾਲੀ ਦੀ ਜੈ ਭਇਆ ਭਰਾਵਾ ਪੌਂ ਤੋੜਨੀ ਆ ਇੱਦਾਂ ਦੇਖੇ ਨਾ ਖੜਾ ਤੂੰ ਵਾਹਿਆ ਭਾ ਹਾਂ ਭਾਈ ਭਗਤਾ ਤੇਰੇ ਕੰਨ ਨਹੀਂ ਬੋਲਦੇ ਸੱਤਾ ਲੈਣਾ ਹੈ ਪਾਪਾ ਓ ਕਾਲਾ ਟਗਰਾ ਗੋਲਾ ਵੀ ਤੇਰਾ ਬਾਣਾ ਰਾਣੀ ਏ ਕਲੀ ਦਰਬਾਰ ਮੰਗਰ ਚੋਦੀ ਜਗੇ ਨਹੀਂ ਸੁੱਤੀ ਜਾਗੋ ਮਾਈ ਓ ਸੁੱਤੀ ਜਾਗੋ ਭਾਈ ਤੇਰੇ ਨਹੀਂ ਬੋਲਦਾ ਘਣਪਖਤਾ ਇੰਸਟਾਗ੍ਰਾਮ ਦੀ ਉਹ ਨਹੀਂ ਚੱਲਦੀ ਰੀਲ ਨਹੀਂ ਚੱਲਦੀ ਕਿਸ ਨਾਮ ਤੇ ਆਈਡੀ ਕਰੀ ਆਕਾਸ਼ ਜੀ ਤੇ ਫੇਰ ਕਿ ਸਵਾ ਚਲਣੀ ਹੈ ਟਵਿੰਕਲ ਆਕਾਸ਼ ਦੇ ਨਾਮ ਤੇ ਬਣਾ ਠੀਕ ਹੈ ਜੀ ਚੱਲ ਵੀ ਭਰਤਾ ਤੇਰੀ ਖਪੇ ਮਸਾ ਨਹੀਂ ਜਗ ਹਤੇ ਹੀ ਲੱਗਣਾ ਤੀਨੂ ਲੱਗੇ ਉਹ ਤੇਰਾ ਪੈਰ ਉਹਦਾ ਕੱਜੇ ਸਾਦ ਭਈਓ ਤੇਰੇ ਹੱਥਰੇ ਜੰਨਿਆ ਬਾਲੇ ਨਾਮ ਤੇ ਪਾਈਆ ਉਤਰੇ ਹਉਮਤਰੇ ਦੰਨਿਆ ਚ ਪਾਵਾਂ ਬਾਲੇ ਸਾਧ ਪਾਈਆ ਉਤਰੇ ਵਰਮਾਲੀ ਦੀ ਜੈ ਹਾਂ ਬਈ ਭਗਤਾ ਤੇਰੇ ਕੰਨ ਨਹੀਂ ਬੋਲਦੇ ਲੇਟ ਆਇਆ ਕਣ ਕੀ ਹੁੰਦੀ ਹੈ ਜੀ ਮੈਂ ਤਾਂ ਰੀਲਾ ਦੇ ਆਇਆ ਬਾਈ ਤੁਹਾਡੀਆਂ ਤੁਹਾਡਾ ਰੀਲਾ ਰੂਲਾ ਬਹੁਤ ਬਿਮਾਰੀਆਂ ਬਹੁਤ ਠੀਕ ਕਰਦੇ ਆ ਕਰਦੇ ਆ ਫਿਰ ਕਿਹੜੀਆਂ ਕਿਹੜੀਆਂ ਠੀਕ ਕਰਦੇ ਬਾਬਾ ਜੀ ਮੈਂ ਤਾਂ ਕਾਫੀ ਕੁਝ ਦੇਖਿਆ ਤੂੰ ਦੱਸ ਤੈਨੂੰ ਕਿਹੜੀ ਬਿਮਾਰੀ ਆ ਉਹੀ ਕਰਦਾਂਗੇ ਕੈਂਸਰ ਟਿੱਕਰ ਦੀਆਂ ਦੂਰ ਕੀਤੀਆਂ ਨੇ ਕੈਂਸਰ ਵੀ ਠੀਕ ਕਰਦਾ ਬੰਦੇ ਮਰੇ ਹੋਏ ਜਉਂਦੇ ਭੇਜੇ ਹਥੋਂ ਕਰਕੇ ਮੈਂ ਤਾਂ 150 ਕਿਲੋਮੀਟਰ ਤੋਂ ਆਇਆ ਜੀ ਤਾਂ ਹੀ ਮਾ ਤਾਂ ਮਸਾ ਲੱਭ ਕੇ ਪਹੁੰਚਿਆ ਚੱਲ ਲੱਭ ਕੇ ਪਹੁੰਚਿਆ ਦੱਸ ਫਿਰ ਕੀ ਬਿਮਾਰੀ ਐ ਤੇਰਾ ਹੱਲ ਕਰੀ ਮੈਨੂੰ ਨਹੀਂ ਜੀ ਮੇਰੇ ਚਾਚੇ ਦਾ ਮੁੰਡਾ ਐ ਉਹਨੂੰ ਪ੍ਰੋਬਲਮ ਐ ਐਕਸੀਡੈਂਟ ਹੋ ਗਿਆ ਸੀਗਾ ਫਿਰ ਚਾਚੇ ਦੇ ਮੁੰਡੇ ਨੂੰ ਨਾਲ ਲੈ ਕੇ ਆਈ ਨਾਲ ਤਾਂ ਫੇਰ ਹੀ ਲਓ ਪਹਿਲਾਂ ਪਤਾ ਲੱਗੇ ਜੀ ਰਾਤ ਪਵੇ ਗੱਲ ਕੋਈ ਉਹਨੂੰ ਆਣਾ ਔਖਾ ਐ ਗੱਡੀ ਲਿਆਉਣੀ ਪਊਗੀ ਕੀ ਗੱਲ ਆ ਚਾਚੇ ਦੇ ਮੁੰਡੇ ਨੂੰ ਐਕਸੀਡੈਂਟ ਹੋ ਗਿਆ ਸੀਗਾ ਤੇ ਪੱਟ ਟੁੱਟ ਗਿਆ ਸੀ ਚੰਡੀਗੜ੍ਹ ਤੱਕ ਜਾਏ ਤੇ ਲੰਗ ਮਾਰ ਕੇ ਤੁਰਦਾ ਤੁਰਿਆ ਨਹੀਂ ਜਾਂਦਾ ਸਹੀ ਚੂਲੇ ਚ ਨੁਕਸ ਫਿਰ ਕੋਈ ਨਹੀਂ ਨਾਲ ਲੈ ਕੇ ਆਇਆ ਇੱਥੋਂ ਲੰਗੜਾ ਆਉ ਹੈ ਇੱਥੋਂ ਦੇਖੀ ਕਿਵੇਂ ਹਿਰਨੀ ਵਾਂਗੂ ਭੱਜਿਆ ਜਾਊਗਾ ਕਿੰਨੇ ਚਰਚੀ ਜਦੋਂ ਕਹਤਾ ਉਸੇ ਵਲੀ ਜਾਊਗਾ ਨਾਲ ਦੀ ਨਾਲ ਹੀ ਭਰੋਸਾ ਨਹੀਂ ਸਾਡੇ ਤੇ 150 ਕਿਲੋਮੀਟਰ ਚੱਲ ਕੇ ਆ ਗਿਆ ਹਜੇ ਪੁੱਛਦਾ ਵੀ ਨਾਲ ਦੀ ਨਾਲ ਹੀ ਪਤਾ ਤਾਂ ਹੋਣਾ ਚਾਹੀਦਾ ਉਹਨੂੰ ਲਗੜੇ ਲੂਲਿਆ ਨੂੰ ਲੈ ਕੇ ਆਉਣਾ ਬਾਬਾ ਨਾਲ ਦੀ ਨਾਲ ਹੀ ਜਾਊਗਾ ਲੈ ਕੇ ਪਹੁੰਚੀ ਉਹਨੂੰ ਇੱਥੇ ਜੇ ਹੁਣੇ ਸਾਧ ਲਈਏ ਜੀ ਹੁਣੇ ਹੀ ਸਾਧਦਾ ਕੋਈ ਨਹੀਂ ਮਲਕੀਤ ਚੱਲ ਸਾਧਦਾ ਵਿੱਚ ਉਹ ਤੇਰੀ ਤੇਰ ਚੋਕਾ ਮਲਕੀਤ ਉਹ ਯਾਰ ਉੱਥੇ ਵੀਡੀਓ ਨਹੀਂ ਬਣਾਉਣੀ ਬੰਦ ਕਰ ਯਾਰ ਓਏ ਆਪਰੀਲਾ ਪਾਈ ਜਾਨੇ ਮੈਂ ਵੀਡੀਓ ਬਣਾਉਣ ਨੂੰ ਫਿਰ ਕੇ ਹੋ ਜਾਗਾ ਨਹੀਂ ਬਣਾਉਣੀ ਬੰਦ ਯਾਰ ਤੂੰ ਬੈਠ ਜਾ ਟੇਕੇ ਤੂੰ ਚਮਚਾਗਰੀ ਨਾ ਕਰ ਉੱਥੇ ਬੈਠ ਮੈਨੂੰ ਬਾਬੇ ਨਾਲ ਗੱਲ ਕਰਨ ਦੇ ਆ ਜਾ ਮਲਕੀਤ ਇੱਧਰ ਆ ਜਾ ਇੱਥੇ ਬੈਠ ਯਾਰ ਵੀਡੀਓ ਬੰਦ ਕਰ ਯਾਰ ਤੇਰੀ ਵੀ ਤੇਰੀ ਵੀ ਬਣਦੀ ਹੈ ਗੱਲ ਕਰਨੀ ਕੋਈ ਬਾਬਾ ਹੀ ਦੱਸ ਦੇਣਗੇ ਕੋਈ ਐਡੇ ਐਡੇ ਹੱਥ ਨਹੀਂ ਲਾਉਣਾ ਮੇਰੇ ਫੋਨ ਨੂੰ ਹੱਥ ਲਾਉਣਾ ਵੀ ਕਿਹੜੀ ਗੱਲ ਵੀਡੀਓ ਮੇਰੇ ਮੇਰੇ ਫੋਨ ਨੂੰ ਮੇਰੀ ਬਾਬੇ ਨਾਲ ਗੱਲ ਹੈ ਤੂੰ ਬੈਠੋ ਗੱਲ ਲੈਣਾ ਯਾਰ ਯਾਰ ਬੰਦ ਕਰ ਯਾਰ ਤੁਹਾਨੂੰ ਸ਼ਰਮ ਨਹੀਂ ਆਉਂਦੀ ਮੈਂ ਇਹ ਤੂੰ ਉੱਥੇ ਬੈਠ ਕੇ ਕੈਮਰਾ ਆਪਣੇ ਕਰ ਕੈਮਰਾ ਤੂੰ ਸਰਦਾਰ ਬੰਦਾ ਹੋ ਕੇ ਦੱਸ ਮੈਨੂੰ ਸਮਝ ਨਹੀਂ ਆਉਂਦੀ ਇੱਥੇ ਬੈਠਾ ਆ ਕੇ ਵਾਲ ਖਲਾਰੇ ਜਾਣੇ ਉੱਥੇ ਬਹਿ ਜਾ ਮੈਨੂੰ ਬਾਬੇ ਨਾਲ ਗੱਲ ਕਰਦੇ ਯਾਰ ਮੈਂ ਆ ਮੇਰਾ ਭਰਾ ਬੈਠਾ ਹੁਣੇ ਤੇਰੇ ਬਾਬੇ ਨੇ ਆਖੇ ਮੈਂ ਠੀਕ ਕਰਕੇ ਭੇਜੂਗਾ ਠੀਕ ਉੱਥੇ ਬਹਿ ਜਾ ਬੰਦੇ ਦਾ ਪੁੱਤ ਇੱਥੇ ਖਲਾਰ ਇ ਯਾਰ ਮੀਡੀਆ ਤੋਂ ਹੈ ਉੱਥੇ ਠੀਕ ਹੋ ਬਾਬਾ ਬਿਠਾਏ ਨੂੰ ਗੱਲ ਕਰ ਬੰਨਾ ਸਿੱਧਾ ਹੋ ਕੇ ਬਾਬਾ ਬਿਠਾਏ ਨੂੰ ਉੱਥੇ ਬੈਠ ਚਮਚਾ ਪਾਲਾ ਮੈਂ ਬਣਾਉਣਾ ਤੇਰੀ ਛੋਟੇ ਤੂੰ ਕਾਹਦੇ ਬੱਤੇ ਯਾਰ ਬਈ ਇੰਸਟਾਗ੍ਰਾਮ ਦੀਆਂ ਰੀਲਾਂ ਨਹੀਂ ਚਲਦੀਆਂ ਇਹ ਰੀਲਾਂ ਚਲਾਉਂਦੇ ਆ ਥੋੜੀਆਂ ਇਹ ਹਾਂ ਯਾਰ ਫੇਰ ਉਹੀ ਤੂੰ ਲੈ ਛੋਟੇ ਕਾਹਦੇ ਬੱਤੇ ਤੂੰ ਯਾਰ ਉਹ ਯਾਰ ਬੈ ਜਾ ਦੇ ਕੇ ਯਾਰ ਕਮਾ ਕੇ ਉੱਥੇ ਬੰਦੇ ਪੁੱਤ ਬਣ ਗਏ ਮੈਨੂੰ ਗੱਲ ਕਰ ਬਾਬਾ ਇਹਨੂੰ ਬਿਠਾ ਲਾ ਇੱਥੇ ਗਾਣੀ ਵਿਗੜ ਜਾਣੀ ਆਪਣੀ ਬਾਬਾ ਬਾਬਾ ਇਹਨੂੰ ਬਿਠਾ ਲਾ ਆਪਦੇ ਨੂੰ ਇੱਥੇ ਖਲਾਰਾ ਪੈ ਜਾਣ ਉਠਾ ਲੈ ਇਹਨੂੰ ਯਾਰ ਕਮਾਲ ਕਰੀ ਮੈਂ ਬਣਾਉਂਗਾ ਤੁਸੀਂ ਆਪ ਰੀਲਾ ਬਣਾ ਬਣਾ ਪਾਉਣੇ ਲੋਕਾਂ ਨੂੰ ਕਹਿੰਦੇ ਕੈਸਾ ਠੀਕ ਕਰਦਾ ਮੈਂ ਤਾਂ ਬਣਾਉਂਗਾ ਟਕਾ ਕੇ ਬਣਾਉਂਗਾ ਮੈਂ ਤਾਂ ਠੀਕ ਹੈ ਨਾ ਆ ਸਾਡਾ ਬੰਦਾ ਜੀ ਇਹਨੂੰ ਮੈਂ ਲੈ ਕੇ ਆਇਆ ਇਹਦਾ ਐਕਸੀਡੈਂਟ ਹੋਇਆ ਪੱਟ ਟੁੱਟਿਆ ਹੋਇਆ ਚੰਡੀਗੜ੍ਹ ਤੱਕ ਜਵਾਬ ਦਿੱਤਾ ਲੰਗ ਮਾਰ ਕੇ ਤੁਰਦਾ ਬਾਬੇ ਨੇ ਕਿਹਾ ਵੀ ਮੈਂ ਇਥੋਂ ਹਿਰਨੇ ਵਾਂਗੂ ਤੋਰੂੰਗਾ ਯਾਰ ਕੋਈ ਨਹੀਂ ਕੋਈ ਬਾਤਾਂ ਕਰਦੇ ਯਾਰ ਛੋਟੇ ਤੂੰ ਕਾਹਦੇ ਬਾਤਾਂ ਆ ਯਾਰ ਸੱਟਾ ਲੈਣਾ ਹੈ ਸੱਟਾ ਲੈਣਾ ਅੱਛਾ ਪਾਲੀ ਕੋਠੀ ਉਮੀ ਹੈ ਤਾਂ ਆਹੀ ਲੈਣਾ ਹੈ ਅੱਛਾ ਕਿੰਨੇ ਕ ਵਾਰੀ ਆ ਗਿਆ ਮੈਂ ਤਾਂ ਪਹਿਲੀ ਵਾਰੀ ਆਇਆ ਹਾਂ ਹਾਂ ਜੀ ਤੁਸੀਂ ਕਹਦੇ ਮਾਤੇ ਅਸੀਂ ਵੀ ਆਏ ਮੁੰਡੇ ਦੇ ਰਿਸ਼ਤੇ ਵਾਰੇ ਆਏ ਸੀ ਇਹ ਪੰਜ ਚੰਕਾਂ ਆ ਹੋ ਗਈਆਂ ਭਰਦਿਆਂ ਨੂੰ ਤੇ ਹੁਣ ਤੱਕ ਕੋਈ ਸਿਰੇ ਨਹੀਂ ਲੱਗਿਆ ਹੁਣ ਮਾਤਾ ਜੀ ਨੇ ਮੰਗੇ 21000 ਰੁਪਿਆ ਤੇ ਸਿਰੇ ਲੱਗਣਾ ਵੀ ਨਹੀਂ ਪੈਣੇ ਮੈਂ ਮੈਨੂੰ ਸਾਰਾ ਪਤਾ ਮੈਂ ਉਹਨਾਂ ਦਾ ਸਾਰਾ ਇਨਕੁਆਰੀ ਕਰਕੇ ਨਾ ਫੇਰ ਇੱਥੇ ਆਇਆ ਇਹਦੇ ਤਾਂ ਆਪਦੇ ਤਿੰਨ ਭਰਾ ਛੜੇ ਫਿਰਦੇ ਆ ਐਸੀ ਤਾਂ ਹੋਈ ਲੋਕੀ ਦਾ ਸਾ ਚਲੋ ਮੈਂ ਕਰਦਾ ਮੁੰਡਾ ਆ ਆ ਹਾਂ ਮੁੰਡਾ ਮੁੰਡਾ ਤੁਹਾਡਾ ਇਹ ਪੜੇ ਲਿਖੇ ਯਾਰ ਸ਼ਰਮ ਲੈ ਗਈ ਤੁਹਾਡੇ ਬਾਬਾ ਜੀ ਆ ਬੈਠਾ ਤੁਹਾਡੇ ਸਾਹਮਣੇ ਲੰਗ ਮਾਰਦਾ ਆਇਆ ਇਹ ਇਹੋਂ ਹੁਣ ਹਿਰਨੀ ਵਾਂਗੂ ਭੇਜਣਾ ਤੁਸੀਂ ਹਿਰਨੀ ਵਾਂਗੂ ਨਾ ਤੋਰੋ ਬੇਸ਼ੱਕ ਹੌਲੀ ਹੌਲੀ ਮੱਝ ਵਾਂਗੂ ਤੁਰਦਾ ਜਾਵੇ ਗਾਂ ਵਾਂਗੂ ਤੁਰਦਾ ਜਾਵੇ ਹਿਰਨੀ ਵਾਂਗੂ ਭੱਜਣ ਦੋ ਐਡੀ ਛੇਤੀ ਨ ਜਾਂਦਾ ਭਗਤਾ ਟੋਡਾ ਭਰਾ ਪਰੋਦੇ ਨਾ ਰੋਲਾ ਪੈ ਗਿਆ ਦੱਬੀ ਨਾ ਟੋਡਾ ਭਰਾ ਪਰੋਦੇ ਨਾ ਰੋਲਾ ਪੈ ਗਿਆ ਦੱਬੀਂ ਦੋ ਤੇਰੀ ਕਿਰਤ ਕੋਲੋਂ ਤਾਂ ਦੇਓ ਬੱਚੇ ਸੋਗੋ ਗੱਦੀਆਂ ਕਰਦੇ ਮੇਰੀ ਕਿਰਤ ਕੋਲੋਂ ਤਾਂ ਦੇਓ ਬੱਚੇ ਸੋਗੋ ਗੱਦੀਆਂ ਕਰਦੇ ਟੋਡਾ ਕਰਮਾਲੀ ਮਦਾਦੀ ਹਾਂ ਭਾਈ ਭਗਤਾ ਹਾਂਜੀ ਮਾਤਾ ਦੇਣਾ ਹੋਵੇ ਕੋਈ ਸੁੱਖਿਆ ਹੋਵੇ ਪਰ ਦਿੱਤਾ ਨਾ ਹੋਵੇ। ਕਿ ਤੁਸੀਂ ਦੱਸੋ ਜੀ ਤੁਸੀਂ ਜਾਣੀ ਜਾਣ। ਹੁਣ ਸੁੱਖਾਂ ਦੀ ਗੱਲ ਥੋੜੋ ਆ ਗਈ ਬਾਬਾ ਤੂੰ ਸਿੱਧੀ ਗੱਲ ਇਹ ਆਖੀ ਸੀ ਵੀ ਆਪਦੇ ਭਰਾ ਨੂੰ ਨਾਲ ਲਿਆਈ ਤੇ ਇੱਥੋਂ ਅਸੀਂ ਹਿਰਨੀ ਵਾਂਗੂ ਜਾਊਗਾ ਛਾਲਾ ਮਾਰਦਾ। ਹਾਂ 80 ਛੇ ਦਿਨ ਜਾਂਦਾ ਹਿਰਨੀ ਵਾਂਗੂ ਇਹ ਵੀ ਬਾਬਾ ਗੱਲ ਤੋਂ ਨਾ ਬਦਲ। ਬਾਬਾ ਗੱਲ ਤੋਂ ਨਾ ਬਦਲ। ਤੂੰ ਕਹਿਆ ਸੀ ਵੀ ਸੱਦਲਾ ਤੇ ਹਿਰਨੀ ਵਾਂਗੂ ਜਾਊਗਾ ਤੇ ਮੈਂ ਨਾਲ ਹੀ ਬਾਰ ਖੜਾਇਆ ਸੀਗਾ ਠੀਕ ਹੈ ਜਾਂਦਾ ਤੋਰ। ਸੁੱਖਾਂ ਲੱਗਣਗੀਆਂ ਨਾਲ ਪਹਿਲਾਂ ਫੇਰ ਸੁੱਖਾਂ ਸੁੱਖਾਂ ਲਈ ਬਾਬਾ ਕੋਈ ਗੱਲ ਨਹੀਂ ਜਾਂ ਤਾਂ ਮੁੱਕਰ ਇੱਥੇ ਮੰਨਾਂ ਇੱਥੇ ਸਾਹਮਣੇ ਚੱਲੀ ਜਾਂਦਾ ਕੈਮ ਯਾਰ ਕਿਹੜਾ ਬਖੰਡ ਕਰਦਾ ਐਵੇਂ ਤੂੰ ਕਹੀ ਐ ਨਾ ਸਾਡੀ ਫਕੀਰੀ ਨੂੰ ਬਖੰਡਣੀ ਕਿਹੜਾ ਇਹ ਇੱਕ ਫਕੀਰੀ ਹੈ ਮੈਂ ਮਾਰਕਦੀ ਐ ਨਾ ਤੂੰ ਯਾਰ ਤੂੰ ਬਹਿ ਜਾ ਯਾਰ ਤੂੰ ਬਹਿ ਜਾ ਤੈਨੂੰ ਮਿਲਦਾ ਉਹ ਸਹਪਤੀ ਬਹਿ ਜਾ ਮੈਨੂੰ ਬਾਬੇ ਨਾਲ ਗੱਲ ਕਰਨ ਦੇ ਮੈਂ ਇੱਕ ਗੱਲ ਕਰਕੇ ਜਾਊਂਗਾ ਜਾਂ ਇਹ ਇੱਕ ਫਕੀਰੀ ਹੈ ਇਹਦਾ ਮਜ਼ਾਕ ਨਹੀਂ ਡਾਉਣਾ ਤੁਸੀਂ ਕੋਈ ਮਜ਼ਾਕ ਨਹੀਂ ਬਾਬਾ ਕੋਈ ਮਜ਼ਾਕ ਨਹੀਂ ਬਾਬਾ ਲੱਗਣ ਗਿਆ ਸੁੱਖਾਂ ਲੱਗਣ ਗਿਆ ਢਾਲੇ ਲੈਣਗੇ ਫੇਰ ਸਿੱਧਾ ਤੁਰੂਗਾ ਜਦੋਂ ਮੈਂ ਇੱਥੇ ਆ ਕੇ ਪੁੱਛਿਆ ਉਦੋਂ ਕਿਹਾ ਸੀ ਢਾਲਾ ਲੈਣਾ ਉਦੋਂ ਕਿਹਾ ਸੀ ਸੁੱਖਾਂ ਲੱਗਣ ਗਿਆ ਹੈਲੋ ਨਾ ਦੇ ਬੱਚੇ ਉਹ ਹੈਲੋ ਉਹ ਕੁਦਰਤ ਬੰਦ ਕਰ ਲੈ ਕੁਦਰਤ ਉਹ ਤੇਰੇ ਬੁੱਢੇ ਨੂੰ ਮੈਂ ਦੇ ਦੂ ਪਰੌਂਠੇ ਯਾਰ ਮੂੰਹ ਬੰਦ ਕਰ ਲੈ ਗੱਲ ਕਰ ਲੈਣ ਦੇ ਬਾਬੇ ਨਾਲ ਗੱਲ ਨਹੀਂ ਕਰਦੇ ਦਿੰਦੇਗੇ ਬਾਬਾ ਗੱਲ ਸੁਣ ਲੈ ਮੇਰੀ ਆ ਬੈਠੇ ਆ ਸਾਹਮਣੇ ਸਾਰੇ ਭੈਣ ਜੀ ਤੁਹਾਡੇ ਮੁੰਡੇ ਦਾ ਵਿਆਹ ਹੋ ਗਿਆ ਨਹੀਂ ਹੋਇਆ ਜੀ ਕਿੰਨੇ ਵਾਰੀ ਆ ਗਏ ਤੁਸੀਂ ਪੰਜ ਵੇਰਾ ਆਖਿਆ ਸੀ ਨਾ ਆ ਹੁਣੇ ਮਾਤਾ ਨੇ ਆਖਿਆ ਵੀ ਤਿੰਨ ਚੌਕੀਆਂ ਗਿਆ ਸੀਗੀਆਂ ਤੇ ਪੰਜ ਹੋ ਗਏ ਹਜੇ ਤੱਕ ਕੋਈ ਨੇੜੇ ਨਹੀਂ ਲੱਗਾ ਰਿਸ਼ਤੇ ਵਾਲਾ ਉਹ ਤੇਰੇ ਤੈਨੂੰ ਆ ਗਿਆ ਸਟਾ ਨਹੀਂ ਆਇਆ ਤੇਰੀ ਚੱਲ ਪਿਆਰੀ ਨਾ ਤੇਰੀਆਂ ਹਿਸਤਾ ਤੇ ਬਾਈ ਤੇਰੀ ਨੌਕਰੀ ਲੱਗ ਗਈ ਮੇਰਾ ਤਾਂ ਜੁਆਇਨਿੰਗ ਤੇ ਕੰਮ ਬੜਿਆ ਉਹ ਜੁਆਇਨਿੰਗ ਤੇ ਸ਼ਰਮ ਮੰਨਿਆ ਕਰੋ ਯਾਰ ਸਰਦਾਰ ਬੰਦੇ ਆ ਕੇ ਮੂਰੇ ਬਹਿ ਜਾਂਦੇ ਆ ਗੋੜ ਨੇ ਟੇਕ ਕੇ ਭਗਤਾਂ ਮਾਤਾ ਨਾਲ ਜਿਦਾਈ ਕਰੀ ਆ ਮੈਂ ਭੁਗਤੇਗਾ ਉਹ ਭਗਤਾਂ ਭਗਤਾਂ ਨਹੀਂ ਛੱਡ ਬਾਬਾ ਜਿਹੜੀ ਮੇਰੀ ਗੱਲ ਨਾਲ ਐਦੋਂ ਹੁਣੇ ਠੀਕ ਕਰਕੇ ਤੋਰ ਹਿਰਨੀ ਵਾਂਗੂ ਤੋਰਿਆ ਨੂੰ ਜਿਵੇਂ ਆਖਿਆ ਸੀਗਾ ਤੇ ਨਹੀਂ ਮਾਫੀ ਮੰਗੇ ਇੱਥੇ ਆ ਔਨ ਕੈਮਰਾ ਮਾਫੀ ਮੰਗ ਨਹੀਂ ਤਾਂ ਮੈਂ মিডিਆ ਸੱਦੂਗਾ ਜਲੂਸ ਕੱਢੂਗਾ ਮੈਂ ਜਦੋਂ ਭਰੋਸਾ ਹੀ ਨਹੀਂ ਹੈਗਾ ਫਿਰ ਇੱਥੇ ਕੀ ਲੈਣਾ ਆਇਆ ਚਲੋ ਮੇਰੇ ਪੰਡਾਲ ਚੋਂ ਪੰਡਾਲ ਚੋਂ ਨਹੀਂ ਜਾਊਂਗਾ ਮੈਂ ਪੰਡਾਲ ਚੋਂ ਕਿਸੇ ਗੱਲ ਨਾ ਜਾਊਂਗਾ ਤੁਸੀਂ ਲੋਕਾਂ ਨੂੰ ਗਮਰਾਹ ਕਰਦੇ ਹੋ ਲੋਕਾਂ ਦੇ ਘਰ ਬਰਬਾਦ ਕਰਦੇ ਹੋ ਮੈਂ ਨਹੀਂ ਜਾਂਦਾ ਬਿਨਾ ਕਿਸੇ ਗੱਲ ਤੋਂ ਜਾਂਦਾ ਇੱਥੇ ਇਹਨੂੰ ਤੋੜ ਫਿਰਨੀ ਵਾਂਗ ਜਿਵੇਂ ਆਖਿਆ ਸੀਗਾ ਨਹੀਂ ਇੱਥੇ ਆਪ ਸੰਗਤ ਜਿਹੜੀ ਜਿਹਨਾਂ ਨੂੰ ਗਮਰਾਹ ਕੀਤਾ ਨਾ ਹੁਣ ਤੱਕ ਮਾਫੀ ਮੰਗੇ ਨਾ ਤੋਂ ਇੱਥੇ ਮਾਫੀ ਮੰਗ ਆਉਣ ਕੈਮਰਾ ਪਬਲੀਕਲੀ ਤੂੰ ਯਾਰ ਚੁੱਪ ਕਰ ਲੈ ਮੈਨੂੰ ਗੱਲ ਕਰ ਲੈਣ ਦੇ ਮੈਂ ਆਦੀ ਗੱਲ ਤੋਂ ਬਸ ਅੱਜ ਦਾ ਜਿਹੜਾ ਪੰਡਾਰਾ ਇੱਥੇ ਸਮਾਪਤਾ ਨਹੀਂ ਨਹੀਂ ਸਮਾਪਤ ਕਰ ਲੋ ਜੀ ਮੈਂ ਸੰਗਤ ਨਹੀਂ ਆਏ ਨਹੀਂ ਬੈ ਜਾ ਬਾਈ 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 ਮੈਂ ਆਏ ਨਹੀਂ ਜਾਣਦਣਾ ਬੈਠੇ ਇੱਥੇ ਇੱਥੇ ਗੱਡੀ ਘਰਾ ਕੇ ਨਹੀਂ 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 ਇੱਥੇ ਬੈਠਾ ਇੱਥੇ ਬੈਠਾ ਆਏ ਨਹੀਂ ਮੈਂ ਜਾਣਦਾ ਕਿ ਗੱਲਾਂ ਤੁਹਾਡੇ ਸਾਹਮਣੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਊਗਾ ਹੁਣ ਤਾਂ ਮੈਨੂੰ ਵੀ ਤੇਰਾਂ ਗੱਲਾਂ ਤੇ ਯਕੀਨ ਹੋਣ ਲੱਗ ਗਿਆ ਬਾਈ ਹੋਣ ਲੱਗ ਗਿਆ ਨਾ ਹਾਂ ਬਾਬਾ ਜੇ ਸਾੜੇ ਤੇ ਨਹੀਂ ਯਕੀਨ ਸੀ ਤੁਸੀਂ ਚੱਲ ਕੇ ਨਹੀਂ ਆਉਣਾ ਸੀ ਯਕੀਨ ਮੇਰੀਆਂ ਸੰਗਤਾਂ ਦੇ ਦੁਆਰੇ ਵੀ ਕਰ ਰਹੇ ਹਾਂ ਸਾਨੂੰ ਯਕੀਨ ਹੈ ਐਨੂੰ ਤੌਰ ਤੇ ਹਰਨੇ ਨੂੰ ਉਥੋਂ ਆ ਦੋ ਕਰਮਾਂ ਹੀ ਤੋੜਦੇ ਬਾਲਾ ਨਹੀਂ ਤੋੜਨਾ ਇੱਥੋਂ ਬਾਹਰ ਤੱਕ ਤੋੜਦੇ ਕਰੀ ਮੈਨੂੰ ਯਕ ਕੋਈ ਪਖੰਡ ਨਹੀਂ ਹੈ। ਕਹੇ ਮੈਂ ਪਖੰਡ ਕੀਤਾ। ਨਹੀਂ ਇਹਨੂੰ ਤੋਰ ਨਹੀਂ ਕੇ ਪਖੰਡ ਕੀਤਾ। ਹਾਂ। ਤੇ ਬਾਈ ਕਿਉਂ ਜਦ ਬੜੀ ਹੈ ਯਾਰ। ਮੈਂ ਜਾਣਾ ਨਹੀਂ ਬਾਬਾ। ਬਿਨਾ ਗੱਲ ਸਿਰੇ ਲਾ ਇਹਨੂੰ ਦੋ ਕਰਮਾਂ ਤੋੜਦੇ ਹਰਨੀਂਗੂ ਤੂੰ ਤਾਂ ਕਹਿੰਦਾ ਭੱਜਿਆ ਜਾਊਗਾ। ਇਹਨੂੰ ਦੋ ਕਰਮਾਂ ਸਿੱਧਾ ਤੋੜਦੇ ਤੇ ਮੈਂ ਜਾਵਣੂ ਮੈਂ ਮੰਨ ਲੂ ਮੈਂ ਤੈਨੂੰ ਸਾਰੀ ਉਮਰ ਨੰਗੇ ਸਰ ਪਾਣੀ ਭਰੂ ਤੇਰਾ ਮੈਂ। ਆਇਨ ਜਾਂਦਾ ਹੈ ਬਿਨਾ ਸੁੱਖਾ ਤੋਂ ਤੇ ਢਾਲੇ ਤੋਂ ਸੁੱਖਾ ਸੱਖਾਂ ਦੀ ਗੱਲ ਨਾ ਪਹਿਲਾਂ ਹੋਈ ਸੀ ਕਿ ਜਾਂ ਇਥੇ ਪਬਲਿਕਲੀ ਮਾਫੀ ਮੰਗੇ ਇਥੇ ਔਨ ਕੈਮਰਾ ਮਾਫੀ ਮੰਗ ਵੀ ਤੂੰ ਪਖੰਡ ਕੀਤਾ ਆ ਲੋਕਾਂ ਨੂੰ ਗੁਮਰਾਹ ਕੀਤਾ ਨੇਤ ਤੇਰੇ ਕੋਲ ਸੈਂਕੜੇ ਲੋਕ ਗੁਮਰਾਹ ਹੁੰਦੇ ਆ ਮੰਨ ਇਸ ਗੱਲ ਨੂੰ ਫੇਰ ਤੁਹਾਡੀ ਸੰਤੁਸ਼ਟੀ ਹੋ ਜੂ ਜੇ ਮੈਂ ਮਾਫੀ ਮੰਗ ਲਈ ਸੰਤੁਸ਼ਟੀ ਨਹੀਂ ਗਾਹ ਤੋਂ ਇਹ ਵੀ ਗੱਲ ਕਿ ਆ ਵੀ ਗਾਂ ਤੋਂ ਮੈਂ ਲੋਕਾਂ ਨੂੰ ਗੁਮਰਾਹ ਨਹੀਂ ਕਰਨਾ ਮੈਂ ਪਖੰਡ ਬੰਦ ਕਰੂੰ ਨਹੀਂ ਕਰਦੇ ਕੀ ਨਹੀਂ ਬੰਦ ਕਰਦੇ ਨਹੀਂ ਅੱਜ ਤੋਂ ਬਾਅਦ ਅਸੀਂ ਕਿਸੇ ਲੋਕਾਂ ਨੂੰ ਗੁਮਰਾਹ ਨਹੀਂ ਕਰਦੇ ਤੇ ਅਸੀਂ ਮਾਫੀ ਮੰਗਦੇ ਆ ਔਨਲਾਈਨ ਵੀ ਅੱਜ ਤੋਂ ਬਾਅਦ ਅਸੀਂ ਇਦਾਂ ਦਾ ਕੋਈ ਪਖ ਨਹੀਂ ਦੱਸਦੇ ਜਾਓ ਤੁਸੀਂ ਵੀ ਸੋਚ ਸਮਝ ਕੇ ਆਇਆ ਕਰੋ ਯਾਰ ਹਣ ਬਾਬਾ ਅੱਜ ਕੋਈ ਬਾਤ ਗੱਲ ਸੁਣਨਾ ਮੇਰੀ ਵੀ ਆਪ ਦਾ ਹੋਰ ਕੋਈ ਪਾਠ ਪੂਜਾ ਕਰਨਾ ਜਿੰਨਾ ਮਰਜ਼ੀ ਕਰ ਸਾਨੂੰ ਕੋਈ ਇਤਰਾਜ਼ ਨਹੀਂ ਨਾ ਜੇ ਪਖੰਡ ਬਾਦ ਹੋਇਆ ਤਾਂ ਤੇਰਾ ਇਦੋਂ ਬੁਰੇ ਤਰ੍ਹਾਂ ਜਲੋਸ ਕਟਾਗਾ ਤੂੰ ਬੈਠਾ ਰਹਾ ਤੂੰ ਕਰੀ ਜਾਏ ਥੇ ਚਮਟੇ ਬਜਾਏ ਜਲ ਟੋਲ ਕੇ ਜਦੋਂ ਤੂੰ ਵੀ ਲੱਗਾ ਰਹਾ ਤੈਨੂੰ ਸੇਟਾ ਛੋਟਾ ਪੀਣ ਨੂੰ ਮਿਲਦੀਆਂ ਹੋਣਗੀਆਂ ਇੱਥੇ ਅੱਜ ਤੋਂ ਬਾਅਦ ਇਹ ਚੀਜ਼ਾਂ ਵੇਖਣ ਨੂੰ ਨਾ ਮਿਲਣ ਠੀਕ ਹੈ ਨਹੀਂ ਤਾਂ ਬੁਰੀ ਹੋ ਜਾ ਵੀ ਮੁੜ ਕੇ ਨਾ ਆ। ਨਾ ਮੈਂ ਕਿਹੜਾ ਲੰਗ ਮਾਰਦਾ। ਇਹ ਕਿਹੜਾ ਲੰਗ ਮਾਰਦਾ। ਸੇ ਚੰਗਾ ਬੜਾ ਆ ਲੰਗਾਂ ਬੜਾ। ਫਿਰ ਤੇ ਤੈਨੂੰ ਹੀ ਵੇਖਣਾ ਸੀ ਕਿ ਤੇਰੇ ਚ ਕਿੰਨੀ ਕਰਾਮਾਤ। ਆਜੋ ਗਾਹ ਨੂੰ ਆ ਜਾਓ ਪਾਸੇ। ਖੰਡ ਬਾਹਰ। ਲੈ ਓਏ 200 ਮੇਰਾ। ਮੇਰਾ ਵੀ ਏ ਦੋ ਹੀ ਚੱਕ। ਅੱਜ ਤੋਂ ਬਾਅਦ ਜਰ ਰਿਹਾ।